ਮੁਰਾਦ ਮੰਗੋ ਤਾਂ ਜ਼ਰੂਰ ਪੂਰੀ ਹੁੰਦੀ ਹੈ। ਤਸਵੀਰਾਂ ਮੈਂ ਇੱਕ ਵਾਰ ਕਵਾਂਗਾ ਦਿਖਾਈਆਂ ਜਾਣ।
ਇਹਦੇ ਕੋਈ ਵੀ ਸੇਵਾ ਮਿਲ ਜੇ, ਪਰ ਮੈਨੂੰ ਸਕੂਨ ਮਿਲਦਾ ਵਾ ਇੱਥੇ ਬਹੁਤ ਵਧੀਆ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੇਵਾ ਨਿਭਾਈ ਜਾ ਰਹੀ ਹੈ ਹਰ ਇੱਕ ਦੇ ਵੱਲੋਂ, ਕਿਸੇ ਦੇ ਵੱਲੋਂ ਪੱਖੀਆਂ ਝੱਲੀਆਂ ਜਾ ਰਹੀਆਂ ਨੇ। ਫਗਵਾੜੇ ਤੋਂ ਹਰ ਐਤਵਾਰ ਆਉਂਦੇ ਹੋ?
ਜਦੋਂ ਬਾਬੇ ਸੱਦ ਲੈਣ ਉਦੋਂ ਆ ਜਾਈਦਾ ਜੀ।
ਕੀ ਦੱਸੀਏ ਸਾਡੀਆਂ ਕਿ ਮਤਲਬ ਇੰਨੀਆਂ ਕੁ ਮੁਰਾਦਾਂ ਪੂਰੀਆਂ ਹੋਈਆਂ ਕਿ ਆਪਾਂ ਮਤਲਬ ਕੁਝ ਦੱਸ ਵੀ ਨਹੀਂ ਸਕਦੇ।
ਮੇਰੀ ਬੇਟੀ ਦਾ ਬਾਹਰ ਦਾ ਨਹੀਂ ਸੀ ਸੈੱਟ ਆਉਂਦਾ ਤੇ ਮਹਾਰਾਜ ਨੇ ਕਿਰਪਾ ਕੀਤੀ।
ਕਿਰਪਾ ਕੀਤੀ, ਮੇਰੀ ਗਰੀਬੀ ਕੱਢਤੀ, ਮੇਰੇ ਬੱਚਿਆਂ ਨੂੰ ਬਾਹਰ ਕੈਨੇਡਾ ਅਮਰੀਕਾ ਦਾ ਵੀਜ਼ਾ ਦਵਾਇਆ।
ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਅੰਮ੍ਰਿਤਸਰ ਸਾਹਿਬ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੀਆਂ। ਤੁਸੀਂ ਜੁੜ ਚੁੱਕੇ ਹੋ On Air ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਵਿਕਰਮ। ਇਸ ਵੇਲੇ ਅਸੀਂ ਮੌਜੂਦ ਹਾਂ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਤਸਵੀਰਾਂ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਕਿਸ ਤਰ੍ਹਾਂ ਚੁਪਹਿਰਾ ਸਾਹਿਬ ਚੱਲ ਰਿਹਾ ਹੈ। ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਇੱਥੇ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚੀ ਹੋਈ ਹੈ। ਜੇਕਰ ਚੁਪਹਿਰਾ ਸਾਹਿਬ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ 5 ਪਾਠ ਜਪਜੀ ਸਾਹਿਬ ਦੇ, 2 ਪਾਠ ਚੌਪਈ ਸਾਹਿਬ ਦੇ ਅਤੇ 1 ਪਾਠ ਸੁਖਮਨੀ ਸਾਹਿਬ ਦਾ ਤੇ 6 ਪੌੜੀਆਂ ਆਨੰਦ ਸਾਹਿਬ ਜੀ ਦੇ ਪਾਠ ਦੀਆਂ ਕੀਤੀਆਂ ਜਾਂਦੀਆਂ ਨੇ। ਹਰ ਐਤਵਾਰ ਦੇ ਦਿਨ ਇੱਥੇ ਇਹ ਸੇਵਾ ਨਿਭਾਈ ਜਾਂਦੀ ਹੈ ਸੰਗਤਾਂ ਦੇ ਵੱਲੋਂ। ਦੂਰੋਂ ਦੂਰੋਂ ਸ਼ਹਿਰਾਂ ਤੋਂ ਸੰਗਤਾਂ ਆਉਂਦੀਆਂ ਨੇ ਤੇ ਕਈ ਸੰਗਤਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਅਸੀਂ ਖਾਨ ਪੈਰ ਤੋਂ ਆਏ, ਗੁਰਦਾਸਪੁਰ ਤੋਂ।
ਕਿੱਥੋਂ ਆਏ ਹੋ ਤੁਸੀਂ? ਗੁਰਦਾਸਪੁਰ ਤੋਂ।
ਹਾਂਜੀ।
ਕਿੰਨੀ ਵੱਡੀ ਗਿਣਤੀ ਦੇ ਵਿੱਚ ਤੇ ਹਰ ਐਤਵਾਰ ਆਉਂਦੇ ਹੋ?
ਹਾਂਜੀ, ਹਰ ਐਤਵਾਰ ਆਉਂਦੇ ਆ।
ਕਿਉਂ ਇੱਥੇ ਸੰਗਤ ਪਹੁੰਚਦੀ ਹੈ ਹਰ ਐਤਵਾਰ?
ਬਹੁਤ ਵਧੀਆ ਸੰਗਤ ਵਾ, ਕਿਉਂਕਿ ਚੁਪਹਿਰਾ ਸਾਹਿਬ ਜਿਹੜਾ ਬਹੁਤ ਵਧੀਆ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਅੱਜ ਸ਼ਹੀਦੀ ਦਿਹਾੜਾ ਹੈ। ਹਰ ਐਤਵਾਰ ਐਤਵਾਰ ਆਉਣਾ ਹੀ ਆਉਣਾ ਵਾ। ਇਹਦੇ ਕੋਈ ਵੀ ਸੇਵਾ ਮਿਲ ਜੇ, ਪਰ ਮੈਨੂੰ ਸਕੂਨ ਮਿਲਦਾ ਵਾ ਇੱਥੇ ਬਹੁਤ ਵਧੀਆ।
ਬਿਲਕੁਲ, ਤੇ ਇੱਥੇ ਬੱਚਿਆਂ ਤੋਂ ਲੈ ਕੇ ਵੱਡੇ ਤੱਕ ਸਾਰੇ ਪਹੁੰਚ ਰਹੇ ਨੇ। ਗੁਰਦਾਸਪੁਰ ਤੋਂ ਕਿੰਨੇ ਕਿੰਨੇ ਲੋਕ ਆਉਂਦੇ ਨੇ ਗੁਰਦਾਸਪੁਰ?
ਗੁਰਦਾਸਪੁਰ ਤੋਂ ਘੱਟੋ ਘੱਟ ਵੀ ਤੇ ਮੇਰੇ ਹਿਸਾਬ ਨਾਲ 200 ਆਇਆ ਦਾ ਬੰਦਾ, ਕਿਉਂਕਿ ਬੱਸ ਬਹੁਤ ਆਏ ਸਾਡੇ ਏਰੀਏ 'ਚ।
ਅੱਛਾ, ਹਰ ਐਤਵਾਰ।
ਸਾਡਾ ਹਰ ਐਤਵਾਰ ਆਉਣਾ ਵਾ। ਮੇਰਾ ਪਿੰਡ ਵਾ ਖਾਨਪੇਰਾ, ਅੱਗੇ ਬਟਾਲੇ ਲਾਗੇ।
ਬਿਲਕੁਲ, ਤੁਸੀਂ ਸੁਣਿਆ ਹੋਵੇਗਾ ਕਿਸ ਤਰ੍ਹਾਂ ਗੁਰਦਾਸਪੁਰ ਤੋਂ ਸੰਗਤ ਆਂਦੀ ਆ, ਨੌਜਵਾਨ ਵੀ ਸਾਡੇ ਨਾਲ ਇੱਥੇ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੇਵਾ ਨਿਭਾਈ ਜਾ ਰਹੀ ਆ ਹਰ ਇੱਕ ਦੇ ਵੱਲੋਂ। ਕਿਸੇ ਦੇ ਵੱਲੋਂ ਪੱਖੀਆਂ ਝੱਲੀਆਂ ਜਾ ਰਹੀਆਂ ਨੇ, ਕਿਸੇ ਦੇ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਕਿਸੇ ਦੇ ਵੱਲੋਂ ਪਾਣੀ ਪਿਲਾਇਆ ਜਾ ਰਿਹਾ ਹੈ ਤੇ ਹਰ ਕੋਈ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਿਹਾ ਤੇ ਸਾਡੇ ਨਾਲ ਹੋਰ ਸੰਗਤ ਵੀ ਇਸ ਵੇਲੇ ਜੁੜੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ?
ਅਸੀਂ ਜੀ ਫਗਵਾੜੇ ਤੋਂ।
ਫਗਵਾੜੇ ਤੋਂ। ਹਰ ਐਤਵਾਰ ਆਉਂਦੇ ਹੋ?
ਜਦੋਂ ਬਾਬੇ ਸੱਦ ਲੈਣ ਉਦੋਂ ਆ ਜਾਈਦਾ ਜੀ।
ਬਿਲਕੁਲ, ਤੁਸੀਂ ਸੁਣ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਭਾਵੇਂ ਉਹ ਫਗਵਾੜਾ ਹੋਵੇ, ਜਲੰਧਰ, ਹਰ ਇੱਕ ਜਗ੍ਹਾ ਤੋਂ ਲੋਕ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਕਾਫੀ ਸ਼ਰਧਾ ਮੰਨੀ ਜਾਂਦੀ ਹੈ ਇਸ ਗੁਰਦੁਆਰਾ ਸਾਹਿਬ ਦੀ। ਕਿਹਾ ਜਾਂਦਾ ਹੈ ਕਿ ਇੱਥੇ ਆ ਕੇ ਕੋਈ ਮੁਰਾਦ ਮੰਗੋ ਤਾਂ ਜ਼ਰੂਰ ਪੂਰੀ ਹੁੰਦੀ ਹੈ। ਤਸਵੀਰਾਂ ਮੈਂ ਇੱਕ ਵਾਰ ਕਵਾਂਗਾ ਦਿਖਾਈਆਂ ਜਾਣ ਕਿਸ ਤਰ੍ਹਾਂ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੋਈ ਹੈ। ਸਾਡੇ ਨਾਲ ਇੱਥੇ ਹੋਰ ਸੰਗਤ ਵੀ ਜੁੜੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕਿੱਥੋਂ ਆਏ ਜੀ?
ਹਾਂ, ਰਾਜਸਥਾਨ ਏਅਰਪੋਰਟ ਤੋਂ ਸਰ।
ਰਾਜਾ ਸੰਸੀ ਤੋਂ ਜੀ। ਹਰ ਐਤਵਾਰ ਇੱਥੇ ਪਹੁੰਚ ਕੇ ਸੇਵਾ ਕਰਦੇ ਹੋ?
ਹਾਂਜੀ ਸਰ।
ਮੰਨਿਆ ਜਾਂਦਾ ਹੈ ਕਿ ਇੱਥੇ ਆ ਕੇ ਮੁਰਾਦ ਪੂਰੀ ਹੁੰਦੀ ਹੈ।
ਹਾਂਜੀ, ਵਾਹਿਗੁਰੂ ਜੀ, ਸਹੀ ਗੱਲ ਆ ਜੀ, ਹੁੰਦੀ ਹੈ ਜੀ।
ਤੇ ਤੁਹਾਡੀ ਕੋਈ ਮੁਰਾਦ ਪੂਰੀ ਹੋਈ?
ਹਾਂਜੀ, ਬਹੁਤ ਹੀ ਜੀ।
ਅੱਛਾ, ਕੋਈ ਦੱਸਣਾ ਚਾਹੋ ਤੁਸੀਂ ਸੰਗਤ ਨੂੰ?
ਹਾਂਜੀ, ਬਹੁਤ ਜੀ। ਸਰ, ਕੀ ਦੱਸੀਏ, ਸਾਡੀਆਂ ਕਿ ਮਤਲਬ ਇੰਨੀਆਂ ਕੁ ਮੁਰਾਦਾਂ ਪੂਰੀਆਂ ਹੈਗੀਆਂ ਕਿ ਆਪਾਂ ਮਤਲਬ ਕੁਝ ਦੱਸ ਵੀ ਨਹੀਂ ਸਕਦੇ ਕਿੰਨੀਆਂ ਕੁ ਸਾਡੀਆਂ ਮੁਰਾਦਾਂ। ਆਪਾਂ ਜੋ ਵੀ ਕੁਝ ਆਪਣੇ ਗੁਰੂ ਕੋਲ ਮੰਗਦੇ ਆ ਜੀ, ਤੇ ਸਾਨੂੰ ਮਤਲਬ ਆਰਾਮ ਨਾਲ ਮਤਲਬ ਮਿਲਦਾ ਹੈ ਜੀ। ਇਸ ਕਰਕੇ ਆਪਾਂ ਹਰ ਐਤਵਾਰ ਇੱਥੇ ਸੇਵਾ ਕਰਨ ਆਉਂਦੇ ਆ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਤੁਸੀਂ ਸੁਣ ਸਕਦੇ ਹੋ, ਸਾਰਿਆਂ ਦਾ ਕਹਿਣਾ ਹੈ ਕਿ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਨੇ। ਸਾਡੇ ਨਾਲ ਹੋਰ ਵੀ ਜੁੜੇ ਨੇ, ਕੋਸ਼ਿਸ਼ ਕਰਾਂਗੇ ਮਾਤਾ ਜੀ ਦੇ ਨਾਲ ਗੱਲਬਾਤ ਕੀਤੀ ਜਾਵੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਜਗ੍ਹਾ ਤੋਂ ਆਏ ਜੀ?
ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ। ਹਰ ਐਤਵਾਰ ਆ ਕੇ ਇੱਥੇ ਸੇਵਾ ਕਰਦੇ ਜੀ ਤੇ ਕਹਿੰਦੇ ਨੇ ਇੱਥੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਆ ਕੇ। ਤੁਹਾਡੀ ਕੋਈ ਮੁਰਾਦ ਪੂਰੀ ਹੋਈ ਹੋਵੇ, ਦੱਸਣਾ ਚਾਹੋ ਤੁਸੀਂ?
ਹਾਂਜੀ, ਹੋਈ।
ਕਾਫੀ।
ਮੇਰੀ ਬੇਟੀ ਦਾ ਬਾਹਰ ਦਾ ਨਹੀਂ ਸੀ ਸੈੱਟ ਆਉਂਦਾ ਤੇ ਮਹਾਰਾਜ ਨੇ ਕਿਰਪਾ ਕੀਤੀ ਮੇਰੀ।
ਬਿਲਕੁਲ, ਤੁਸੀਂ ਸੁਣ ਸਕਦੇ ਹੋ, ਹਰ ਇੱਕ ਦਾ ਮੰਨਣਾ ਹੈ ਕਿ ਇੱਥੇ ਆ ਕੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਕਾਫੀ ਕਾਫੀ ਪੰਜਾਬ ਦੇ ਕਹਿ ਸਕਦੇ ਹਾਂ ਕੋਨੇ-ਕੋਨੇ ਤੋਂ ਇਸ ਵੇਲੇ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਤਸਵੀਰਾਂ ਤੁਸੀਂ ਮੇਰੇ ਮਗਰ ਦੇਖ ਸਕਦੇ ਹੋ ਕਿਸ ਤਰ੍ਹਾਂ ਪੱਖੀਆਂ ਝੱਲੀਆਂ ਜਾ ਰਹੀਆਂ ਨੇ। ਜੇਕਰ ਅੰਮ੍ਰਿਤਸਰ ਦੇ ਤਾਪਮਾਨ ਦੀ ਅੱਜ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਗਰਮੀ ਵੀ ਕਾਫੀ ਅੱਜ ਦੇ ਦਿਨ ਦੇਖੀ ਜਾ ਰਹੀ ਹੈ। 34 ਡਿਗਰੀ ਦੇ ਕਰੀਬ, 35 34 35 ਡਿਗਰੀ ਦੇ ਕਰੀਬ ਇਸ ਵੇਲੇ ਤਾਪਮਾਨ ਹੈ। ਪਰ ਸੰਗਤ ਦਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤ ਚੁਪਹਿਰਾ ਸਾਹਿਬ ਦਾ ਪਾਠ ਕਰਨ ਦੇ ਲਈ ਪਹੁੰਚੀ ਹੋਈ ਹੈ। ਭਾਵੇਂ ਉਹ ਬੱਚੇ ਹੋਣ, ਬਜ਼ੁਰਗ ਹੋਣ, ਹਰ ਕੋਈ ਇੱਥੇ ਆ ਕੇ ਸੇਵਾ ਨਿਭਾ ਰਿਹਾ ਹੈ। ਇੱਥੇ ਹੋਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕਿੱਥੋਂ ਆਏ ਜੀ?
ਅਸੀਂ
ਕੁਛ ਦੇਰ ਮਾਣਾ ਲਾਗੋ ਕਮਾਣ ਲਾਗੋ।
ਹਾਂਜੀ। ਅੱਛਾ, ਕਮਾਲ ਲੱਗੋ। ਹਰ ਐਤਵਾਰ ਆ ਕੇ ਇੱਥੇ ਸੇਵਾ ਕਰਦੇ ਜੀ?
ਹਾਂਜੀ, ਸਾਰੇ ਐਤਵਾਰ ਆਉਂਦੇ ਆ ਚੁਪਹਿਰੇ ਸਾਹਿਬ।
ਤੇ ਇੱਥੇ ਕਿਉਂ ਇੱਕੋ ਇੱਥੇ ਸੰਗਤ ਆ ਰਹੀ ਹੈ, ਵੱਡੇ ਤੋਂ ਲੈ ਕੇ ਬਜ਼ੁਰਗ ਤੱਕ ਆ ਰਹੇ ਨੇ, ਕਹਿੰਦੇ ਨੇ ਕਿ ਇੱਥੇ ਆ ਕੇ ਮੁਰਾਦ ਪੂਰੀ ਹੁੰਦੀ ਹੈ।
ਹਾਂਜੀ ਹਾਂਜੀ, ਹੁੰਦੀ ਹੈ ਜੀ। ਆਸਾਂ ਤੇ ਬਾਬਾ ਜੀ ਪੂਰੀਆਂ ਕਰਦਾ।
ਬਿਲਕੁਲ, ਤੇ ਤੁਹਾਡੀ ਕੋਈ ਮੁਰਾਦ ਪੂਰੀ ਹੋਈ?
ਹਾਂਜੀ ਹਾਂਜੀ, ਸਭ ਕੁਛ।
ਬਿਲਕੁਲ, ਇਹ ਤੁਸੀਂ ਦੇਖ ਸਕਦੇ ਹੋ, ਹਰ ਇੱਕ ਦਾ ਕਹਿਣਾ ਹੈ ਕਿ ਸਾਡੀ ਮੁਰਾਦ ਪੂਰੀ ਹੋਈ ਹੈ ਤੇ ਤਾਂ ਹੀ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ, ਨਤਮਸਤਕ ਹੋ ਰਹੇ ਨੇ, ਚੁਪਹਿਰਾ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਅੰਮ੍ਰਿਤਸਰ ਸਾਹਿਬ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੀਆਂ। ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਇੱਥੇ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਲਗਾਤਾਰ ਲੰਗਰ ਦੀ ਸੇਵਾ ਹੋ ਰਹੀ ਹੈ, ਪਾਣੀ ਦੀ ਸੇਵਾ ਚੱਲ ਰਹੀ ਹੈ। ਤਸਵੀਰਾਂ ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਈਆਂ ਜਾਣ। ਸੇਵਾਵਾਂ ਇੱਥੇ ਨਿਭਾਈਆਂ ਜਾ ਰਹੀਆਂ ਨੇ। ਲਗਾਤਾਰ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੋਈ ਹੈ, ਭਾਵੇਂ ਉੱਥੇ ਮਾਤਾ ਹੋਣ, ਜਵਾਨ ਹੋਵੇ, ਕੋਈ ਬਜ਼ੁਰਗ ਹੋਵੇ, ਹਰ ਕੋਈ ਇੱਥੇ ਪਹੁੰਚ ਕੇ ਸੇਵਾ ਨਿਭਾ ਰਿਹਾ। ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਅੰਮ੍ਰਿਤਸਰ ਸਾਹਿਬ ਤੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ, ਕਿਸ ਤਰ੍ਹਾਂ ਇੱਥੇ ਚੁਪਹਿਰਾ ਸਾਹਿਬ ਦਾ ਪਾਠ ਹੋ ਰਿਹਾ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੀ ਹੋਈ ਹੈ। ਤਸਵੀਰਾਂ ਮੈਂ ਇੱਕ ਵਾਰ ਕਹੂੰਗਾ ਦਿਖਾਇਆ ਜਾਣ ਕਿਸ ਤਰ੍ਹਾਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਅੰਮ੍ਰਿਤਸਰ ਦੇ ਗੁਰਦੁਆਰਾ ਸ਼੍ਰੀ ਸ਼ਹੀਦਗੰਜ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੀ ਹੋਈ ਹੈ। ਹਰ ਐਤਵਾਰ ਦੇ ਦਿਨ ਇੱਥੇ ਐਦਾਂ ਹੀ ਸੰਗਤਾਂ ਪਹੁੰਚਦੀਆਂ ਨੇ ਤੇ ਸੰਗਤਾਂ ਦਾ ਮੰਨਣਾ ਹੈ ਕਿ ਇੱਥੇ ਆ ਕੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਬਾਬਾ ਦੀਪ ਸਿੰਘ ਜੀ ਕੋਲ ਆ ਕੇ ਉਹਨਾਂ ਨੂੰ ਸਕੂਨ ਮਿਲਦਾ ਹੈ। ਸਾਡੇ ਨਾਲ ਮਾਤਾ ਜੀ ਜੁੜੇ ਨੇ, ਉਹਨਾਂ ਦੇ ਕੋਲ ਜਾਣਾਂਗੇ। ਉਹ ਵੀ ਹਰ ਐਤਵਾਰ ਕਹਿ ਰਹੇ ਨੇ ਕਿ ਅਸੀਂ ਇੱਥੇ ਨਤਮਸਤਕ ਹੁੰਦੇ। ਮਾਤਾ ਜੀ, ਕਿੱਥੋਂ ਆਏ ਜੇ?
ਸੁਲਤਾਨਪੁਰ ਲੋਧੀ ਤੋਂ।
ਹਰ ਐਤਵਾਰ ਆਉਂਦੇ ਜੇ?
ਹਾਂਜੀ, ਮੈਂ ਤਾਂ ਬਹੁਤ ਬਾਬਾ ਜੀ ਦੀ ਕਿਰਪਾ ਕੀਤੀ। ਬਾਬਾ ਜੀ ਨੇ ਇੰਨੀ ਕਿਰਪਾ ਕੀਤੀ, ਮੇਰੀ ਗਰੀਬੀ ਕੱਢਤੀ, ਮੇਰੇ ਬੱਚਿਆਂ ਨੂੰ ਬਾਹਰ ਕੈਨੇਡਾ ਅਮਰੀਕਾ ਦਾ ਵੀਜ਼ਾ ਦਵਾਇਆ। ਸਤਿਗੁਰ ਦਰ ਤੋਂ ਮੈਨੂੰ ਬਹੁਤ ਕੁਝ ਮਿਲਿਆ, ਨਾਮਦਾਨ ਮਿਲਿਆ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਮੇਰੇ ਤੇ, ਤੰਦਰੁਸਤੀ ਦੀਆਂ ਦਾਤਾਂ ਮਿਲੀਆਂ, ਇਸ ਦੇ ਝੋਲੀਆਂ ਭਰ ਕੇ ਘੱਲਦਾ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ।
ਤੇ ਕਹਿੰਦੇ ਨੇ ਇੱਥੇ ਆ ਕੇ ਮੁਰਾਦਾਂ ਪੂਰੀਆਂ ਹੋ ਜਾਂਦੀਆਂ।
ਬਹੁਤ ਜ਼ਿਆਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਤਿਗੁਰ ਸਭ ਦੀਆਂ ਝੋਲੀਆਂ ਭਰਦਾ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਕੀ ਕਹਿਣਾ ਚਾਹੋਗੇ, ਜਿਹੜੀ ਸੰਗਤਾਂ ਇਸ ਵੇਲੇ ਬੈਠੀਆਂ ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਨਾ ਉਹ ਸ਼ਰਧਾ ਦੇ ਨਾਲ ਆਈ ਜੋ ਮਹਾਰਾਜ ਝੋਲੀਆਂ ਭਰ ਕੇ ਘੱਲਦਾ ਸੱਚੇ ਪਾਤਸ਼ਾਹ, ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ।
ਬਿਲਕੁਲ, ਸੁਣਿਆ ਤੁਸੀਂ ਕਿਸ ਤਰ੍ਹਾਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਨੇ। ਹਰ ਇੱਕ ਦਾ ਕਹਿਣਾ ਹੈ ਕਿ ਬਾਬਾ ਜੀ ਨੇ ਸਾਡੀ ਸੁਣੀ ਹੈ ਤੇ ਸਾਡੀ ਮੁਰਾਦ ਪੂਰੀ ਕੀਤੀ ਹੈ। ਤਸਵੀਰਾਂ ਲਾਈਵ ਤੁਸੀਂ ਦੇਖ ਰਹੇ ਹੋ ਇਸ ਵੇਲੇ ਅੰਮ੍ਰਿਤਸਰ ਸਾਹਿਬ ਦੀਆਂ। ਹੋਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੋਈ ਹੈ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲਗਾਤਾਰ ਇੱਥੇ ਲੰਗਰ ਪਾਣੀ ਦੀ ਵੀ ਸੇਵਾ ਚੱਲ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਲੰਗਰ ਦੀ ਸੇਵਾ ਵੀ ਇਸ ਵੇਲੇ ਇੱਥੇ ਚਲਾਈ ਜਾ ਰਹੀ ਹੈ। ਅੰਮ੍ਰਿਤਸਰ ਸਾਹਿਬ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ।